14/3/2025 Shri Anandpur Sahib Rashtrya police samachar ਦੀ ਟੀਮ ਪਹੁੰਚੀ, ਜਿੱਥੇ ਕਿ ਹੋਲੇ ਮਹੱਲੇ ਦੇ ਤਿਉਹਾਰ ਤੇ ਭਾਰੀ ਮਾਤਰਾ ਵਿੱਚ ਸੰਗਤਾਂ ਦੇਖਣ ਨੂੰ ਮਿਲੀਆਂ। ਭਾਈ ਬੂਟਾ ਜੀ ਨੇ ਆਈਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੱਤੀ। ਤੁਸੀਂ ਦੇਖ ਸਕਦੇ ਹੋ ਇੱਕ ਝਲਕ ਰਾਮਤੀਰਥ ਸਿੰਘ ਦੀ ਖਾਸ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਹੋਲੇ ਮਹੱਲੇ ਤੇ ਆਈਆਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਹੋਲੇ ਮਹੱਲੇ ਤੇ ਆਈਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਧਰਤੀ ਤੇ ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਮਨਾਉਣਾ ਕੀਤਾ, ਜਿਹਦੇ ਵਿੱਚ ਸ਼ਸਤਰ ਵਿੱਦਿਆ ਗੁਰਸਿੱਖਾਂ ਨੇ ਦਿਖਾਈ। ਸੋ ਕਲਗੀਧਰ ਪਾਤਸ਼ਾਹ ਦਾ ਹੁਕਮ, ਹਰ ਇੱਕ ਪ੍ਰਾਣੀ ਜਿਹੜਾ ਆਪਣੇ ਧਰਮ ਦੇ ਵਿੱਚ ਪੱਕਾ ਹੋਵੇ। ਜਿਹੜੇ ਸਿੱਖ ਨੇ, ਜਿੰਨੇ ਸਿੱਖ ਬੱਚੇ ਨੇ, ਸਭ ਨੂੰ ਸਾਡੀ ਬੇਨਤੀ ਇਹ ਹੈ ਕਿ ਕੋਈ ਵੀ ਰੋਮ ਨਾ ਕਤਲ ਕਰੇ ਤੇ ਬੰਦਗੀ ਕਰਕੇ ਪ੍ਰਮਾਤਮਾ ਵਾਹਿਗੁਰੂ ਦੀਆਂ ਖੁਸ਼ੀਆਂ ਲਵੇ। ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ਿਆਂ ਤੋਂ ਦੂਰ ਰਹੋ। ਨਸ਼ਿਆਂ ਦੀ ਦਲਦਲ ਤੋਂ ਆਪ ਵੀ ਬਚੋ ਤੇ ਦੂਜਿਆਂ ਨੂੰ ਪ੍ਰੇਰ ਕੇ ਇਸ ਭੈੜੀ ਆਦਤ ਤੋਂ ਦੂਰ ਰਹਿਣਾ ਚਾਹੀਦਾ। ਸਾਡੇ ਮਨਾਏ ਗਏ ਜੋੜ ਮੇਲੇ ਫੇਰ ਹੀ ਸਫਲੇ ਹੋਣਗੇ ਜੇ ਅਸੀਂ ਗੁਰੂ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ।
ਬਾਬਾ ਜੀ, ਕਿੰਨੇ ਸਮੇਂ ਤੋਂ ਤੁਸੀਂ ਸੇਵਾ ਕਰ ਰਹੇ ਹੋ ਜੀ ਲੰਗਰ ਦੀ?
425 ਸਾਲ ਹੋ ਗਏ, 425 ਸਾਲ। ਉਹ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਾਡੇ ਬਜ਼ੁਰਗ ਭਾਈ ਰੂਪ ਚੰਦ ਜੀ ਨੂੰ ਕੜਛਾ ਬਖਸ਼ਿਸ਼ ਕਰਕੇ ਗੁਰੂ ਕੇ ਲੰਗਰਾਂ ਦੀ ਸੇਵਾ ਬਖਸ਼ਿਸ਼ ਕੀਤੀ। ਦਾਸ ਭਾਈ ਰੂਪ ਚੰਦ ਜੀ ਦੀ 13ਵੀਂ ਪੀੜ੍ਹੀ 'ਚ ਹੈ, 13ਵੀਂ ਬੰਸ ਦੇ ਵਿੱਚ ਅੱਜ ਉਹਨਾਂ ਦੀਆਂ ਕਿਰਪਾਵਾਂ ਸੰਗਤ ਦੇ ਸਾਹਮਣੇ ਜਿਹੜੀਆਂ ਲੰਗਰਾਂ ਦੀਆਂ ਸੇਵਾ, ਇਹ ਸਾਡੇ ਪਿਤਾ ਪੁਰਖਾਂ ਤੋਂ ਹੀ ਸਾਨੂੰ ਪ੍ਰਾਪਤ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਾਛੀਵਾੜੇ ਤੋਂ ਲੈ ਕਰਕੇ ਖਿਦਰਾਣੇ ਦੀ ਢਾਬ ਤੱਕ ਦਾ 355 ਕਿਲੋਮੀਟਰ ਦਾ ਸਫ਼ਰ ਹੈ। ਇਹ 300 ਮਾਰਦੇ ਹੋਏ ਪੜਾਅ ਦਰ ਪੜਾਅ।
ਪੂਰਬ ਵੱਲ ਨੂੰ ਕਰਦੇ ਹੋਏ ਮਾਛੀਵਾੜੇ ਪੁੱਜੇ। 9 ਕੋਹ, 10 ਕੋਹ ਤੇ 11 ਕੋਹ, ਤਿੰਨ।
ਆਪਦੇ ਦੇ ਰਹਿਣ ਦੇ, ਜੇ ਕੋਈ ਇੱਕ ਅੱਧਾ ਲੁਕਿਆ ਹੋਇਆ, ਕੋਈ ਨਹੀਂ ਛਾਂ ਤੱਕ।
ਚਮਕੌਰ ਸਾਹਿਬ ਦੇ ਮੁਕਾਬਲੇ ਤੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ, ਸਤਿਗੁਰੂ ਪਾਤਸ਼ਾਹ ਜੀ ਨੇ ਰਾਤ ਨੂੰ ਮੁੱਖ ਜੰਗ ਦੇ ਪਾਤਸ਼ਾਹ ਨੇ ਇਸ ਪੜਾਅ ਦੇ ਦੌਰਾਨ ਰਾਤ ਨੂੰ ਗੁਰੂ ਖਾਲਸਾ
ਜਿਹੜੇ ਮੱਥੇ ਹਿੱਕ ਲਾ ਕੇ, ਸੀਸਾਂ ਆਈਆਂ ਦੇਸ਼ ਦੇ ਜੋ, ਸੀਸਾਂ ਆਈਆਂ ਦੇਸ਼ ਦੇ ਜੋ, ਭਾਰੀਆਂ ਤੋਂ ਭਾਰੀਆਂ, ਸੀਸਾਂ ਆਈਆਂ ਦੇਸ਼ ਦੇ ਜੋ, ਭਾਰੀਆਂ ਤੋਂ ਭਾਰੀਆਂ।